ਸਾਨੂੰ ਤਾਂ ਸਾਨੂੰ ਤਾਂ ਆਟੋ ਵਾਲਿਆਂ ਨੇ ਦੱਸਿਆ ਤੁਹਾਡਾ ਬੂਹਾ ਖੁੱਲ੍ਹਾ ਪਿਆ, ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਸੀ। ਆਪਣਾ ਪਰੌਂਠੇ ਚਾਹ ਦੀ। ਤੇ ਉਸ ਦਿਨ ਉਦੋਂ ਚਾਰ ਪੰਜ ਸਾਲ ਹੋ ਗਏ, ਛੇ ਸਾਲ ਹੋ ਗਏ, ਉਦੋਂ ਪੰਜ ਸਾਲ ਹੋ ਗਏ, ਉਦੋਂ ਆ- ਆਹੀ ਸ਼ਰਟ ਤੇ ਲੈ ਗਏ। ਉਹਨਾਂ ਤੁਹਾਨੂੰ ਲੈ ਗਏ ਸਾਰੇ। ਨਹੀਂ ਇੱਥੇ ਫਿਰ ਦੁਬਾਰਾ ਘੜੀ ਮੁੜੀ ਗੇੜਾ ਨਹੀਂ ਵੱਜਣਾ। ਹਾਂ।
ਲੱਗੇ ਵੀ ਇੱਕ ਦੋ ਵਾਰੀ।
ਆ ਕੈਮਰੇ ਦੀ ਤਾਰਾਂ ਵੱਜੀਆਂ ਸਾਰੀਆਂ।
ਡੀਵੀਆਰ ਕਿੱਥੇ ਲੱਗਾ?
ਮੈਂ ਕੋਈ ਚਿੰਤਾ ਨਹੀਂ ਕਰੋ।
ਇੱਧਰ ਨੂੰ ਹੱਥ ਕਰੀ
ਇੱਦਾਂ ਕਰ ਲਓ।
ਗੱਲੇ ਵੱਲ ਨੂੰ ਹੱਥ ਕਰੀ ਏਦਾਂ, ਹੱਥ ਏਦਾਂ, ਹਾਂ। ਗੱਲਾਂ ਖੋਲੀ।
ਖੁੱਲੇ।
ਹਾਂ, ਮੜ ਜਾ ਇਹਨੂੰ ਹੱਥ ਕਰ ਲਈ, ਕੋਈ ਗੱਲ ਨਹੀਂ, ਹਾਂ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਹਰਪ੍ਰੀਤ ਭਾਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਬਸ ਆਹੀ, ਆਪਣੇ ਅਸੀਂ ਘਰੇ ਸਵੇਰੇ ਸੀ ਤੇ ਸਾ- ਸਾਨੂੰ ਫੋਨ ਆਇਆ, ਕਹਿੰਦੇ ਤੁਹਾਡਾ ਸ਼ਟਰ ਖੁੱਲ੍ਹੇ ਹੋਏ ਆ। ਤੇ ਆਣ ਕੇ ਅਸੀਂ ਕਿਹਾ ਤੁਸੀਂ ਵੇਟ ਕਰੋ, ਸਹੀ ਤਾਂ ਰਾਤੀ ਲੌਕ ਲਾ ਕੇ ਆਏ ਆ। ਤੇ ਅਸੀਂ ਆਣ ਕੇ ਸਵੇਰੇ ਚੈੱਕ ਕੀਤਾ ਆਣ ਕੇ ਤੇ ਸਾਰੇ ਸ਼ਟਰ ਤੋੜਿਆ ਹੋਇਆ ਸੀ। ਅੰਦਰ ਆਣ ਕੇ ਦੇਖਿਆ, ਅੰਦਰ ਆਣ ਕੇ ਸਾਰਾ ਕੁਛ ਸਮਾਨ ਖਿਲਰਿਆ ਹੋਇਆ ਸੀ, ਦਰਾਜ ਦਰੂਜ ਸਾਰੇ ਤੋੜੇ ਹੋਏ ਸੀ, ਅਲਮਾਰੀਆਂ ਤੋੜੀਆਂ ਹੋਈਆਂ ਸੀ। ਤੇ ਨੁਕਸਾਨ ਹੋ ਗਿਆ ਪੰਜਾਹ ਪੰਜਾਹ ਤੋਂ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੀ ਸੀਗਾ?
ਇੱਕ ਡੀਵੀਆਰ ਲਾ ਕੇ ਲੈ ਗਏ ਆ, ਕੈਮਰੇ ਸਾਰੇ ਤੋੜ ਗਏ ਆ, ਇੱਕ ਲੈਪਟਾਪ ਲੈ ਗਏ, ਸਾਰਾ ਸਮਾਨ।
ਪੁਲਿਸ ਨੂੰ ਕੰਪਲੇਂਟ ਕੀਤੀ?
ਕੰਪ ਪੁਲਿਸ ਨੂੰ ਆਨਲਾਈਨ ਕੰਪਲੇਂਟ ਕਰ ਦਿੱਤੀ ਹੈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਹਾਂ ਕਿ ਆਪਣੇ ਚੌਕੀਦਾਰ ਚਾਹੀਦਾ ਹੈ ਜਿਹੜਾ ਰਾਤ ਦੀ ਨਿਗਰਾਨੀ ਕਰੇ ਤੇ ਮਤਲਬ ਰਾਤ ਨੂੰ ਇਹ ਕੰਮ ਨਹੀਂ ਹੋਣਾ, ਨੁਕਸਾਨ ਨਹੀਂ ਹੋਣਾ ਚਾਹੀਦਾ ਕਿ ਉਹ ਬੰਦਾ ਇੰਨੀ ਮਿਹਨਤ ਕਰਦਾ। ਇਹ ਹੁਣ ਤੀਸਰੀ ਵਾਰੀ ਚੋਰੀ ਹੋ ਚੁੱਕੀ ਹੈ।
ਤੀਸਰੀ ਵਾਰ ਹੋਈ ਚੋਰੀ?
ਹਾਂਜੀ, ਇਹ ਤੀਸਰੀ ਵਾਰੀ ਹੋ ਰਹੀ ਹੈ।
ਪਹਿਲਾਂ ਕਿੰਨੀ ਕੁ ਹੋਈ ਸੀਗੀ?
ਪਹਿਲਾਂ ਵੀ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਸੀ।
ਦੂਸਰੀ ਵਾਰ?
ਦੂਸਰੀ ਵਾਰ ਵੀ ਇੰਨਾ ਇਹਦਾ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਉਦੋਂ ਵੀ ਹੋ ਗਿਆ ਸੀ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ?
ਨਹੀਂ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਕਿਉਂਕਿ ਜੇ ਗੱਲ ਕਰੀਏ ਆਪਾਂ, ਥਾਣਾ ਵੀ ਕੋਈ ਸੌ ਮੀਟਰ ਦੀ ਅਹ, ਦੂਰੀ ਤੇ ਹੈਗਾ।
ਹਾਂਜੀ, ਥਾਣਾ ਵੀ ਸੌ ਮੀਟਰ ਹੀ ਹੈ, ਨਾਲ ਹੀ ਆ। ਸਾਹਮਣੇ ਸਾਰੀਆਂ ਬੈਂਕਾਂ ਹੈਗੀਆਂ, H D F C bank, Punjab National Bank, Indus Bank. ਇਹਨਾਂ ਦਾ ਸਿਕਿਉਰਿਟੀ ਗਾਰਡ ਵੀ ਸੀ ਕੋਲ, ਪਰ ਫਿਰ ਵੀ ਕਿਸੇ ਨੇ ਮਤਲਬ ਕੋਈ ਧਿਆਨ ਨਹੀਂ ਕੀਤਾ ਕਿ ਜੇ ਆਪਾਂ ਨਹੀਂ ਪ੍ਰਸ਼ਾਸਨ ਨਹੀਂ ਨਹੀਂ ਧਿਆਨ ਦਿੰਦਾ ਤੇ ਕੱਲ੍ਹ ਨੂੰ ਵੱਡੀ ਵਾਰਦਾਤ ਵੀ ਹੋ ਸਕਦੀ ਇੱਥੇ।
ਕੀ ਲੱਗਦਾ ਕਿ ਨਕੋਦਰ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦੇ ਹੋਏ?
ਇਹ ਹੈ ਕਿ ਮਾਹੌਲ ਇੱਥੇ ਪੰਜਾਬ 'ਚ ਰਹਿਣ ਵਾਲਾ ਨਹੀਂ ਹੈਗਾ ਜੀ। ਕੋਈ ਵੀ ਵਪਾਰੀ ਬੰਦਾ ਮਤਲਬ ਬੜਾ ਅੱਜ ਕੱਲ੍ਹ ਸਹਿਮਿਆ ਹੋਇਆ ਕਿ ਕੀ ਕੰਮ ਕਰੀਏ ਕਿ ਨਾ ਕਰੀਏ, ਕਿ ਇੱਥੇ ਪੰਜਾਬ ਛੱਡ ਕੇ ਬਾਹਰ ਹੀ ਚਲੇ ਜਾਈਏ।